ਰਾਜਵੀਰ ਜਵੰਦਾ ਦੀ ਸਿਹਤ ਬਾਰੇ ਸੰਤਾਂ ਨੇ ਦੱਸਿਆ ਕਦੋਂ ਠੀਕ ਹੋਵੇਗਾ ਰਾਜਵੀਰ ਪੁੱਤ। ਲਗਾਤਾਰ ਅਰਦਾਸ ਤੇ ਇਹ ਪਾਠ ਕਰਦੇ ਰਹੋ, ਦੀਵਾਲੀ ਤੋਂ ਪਹਿਲਾਂ ਪਹਿਲਾਂ ਹੋ ਜਾਣ ਠੀਕ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸੋ ਗੁਰਮੁਖ ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਦੀ ਅਪਾਰ ਕਿਰਪਾ ਮਿਹਰਾਮਤ ਦੇ ਸਦਕਾ ਪਿਆਰਿਓ, ਜਿਸ ਤਰ੍ਹਾਂ ਤੁਸੀਂ ਸਾਰੇ ਵੇਖ ਰਹੇ ਹੋ ਕਿ ਅਰਦਾਸਾਂ ਹੋ ਰਹੀਆਂ ਨੇ, ਜਿੱਥੇ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਮਾਤਾ ਸਮੂਹ ਬੰਦੀ ਸਿੰਘਾਂ ਦੇ ਲਈ ਇੱਕ ਮਸਲਾ ਜਿਹੜਾ ਹੋਰ ਹੈ, ਖੈਰ ਸੱਚ ਹੈ ਪਤਾ ਨਹੀਂ ਝੂਠ ਹੈ, ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਅਫਵਾਹਾਂ ਨੇ, ਮੈਂ ਉਹਦੇ ਮੁਤਾਬਕ ਜਿਹੜੀਆਂ ਬੇਨਤੀਆਂ ਨੇ ਉਹ ਕਰ ਰਿਹਾ ਵਾਂ। ਪੰਦਰਾਂ ਅਕਤੂਬਰ ਨੂੰ ਕਹਿੰਦੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏਗੀ, ਉਹਦੇ ਵਾਸਤੇ ਵੀ ਸੰਗਤਾਂ ਅਰਦਾਸਾਂ ਕਰ ਰਹੀਆਂ। ਇਹ ਖਬਰ ਜਿਹੜੀ ਹੈ ਬਿਲਕੁਲ ਝੂਠ ਹੀ ਹੋਵੇ। ਪਿੰਡਾਂ ਦੇ ਵਿੱਚ ਫੌਜ ਨੂੰ ਤਾਇਨਾਤ ਕਰ ਦਿੱਤਾ ਗਿਆ, ਬੜਾ ਜਿਹੜੇ ਹਾਲਾਤ ਨੇ ਉਹ ਖਰਾਬ ਹੋਣ ਵਾਲੇ ਨੇ ਜੇਕਰ ਇੱਦਾਂ ਹੁੰਦਾ ਹੈ। ਸਾਧ ਸੰਗਤ, ਚਲੋ ਪਰਮਾਤਮਾ ਖੈਰ ਸੁੱਖ ਰੱਖੇ, ਰੱਬ ਤੋਂ ਵੱਡਾ ਕੋਈ ਹੋਰ ਨਹੀਂ ਹੈਗਾ। ਗੁਰਮੁਖ ਪਿਆਰਿਓ, ਜਿੱਥੇ ਅਰਦਾਸਾਂ ਹੋ ਰਹੀਆਂ ਨੇ ਸਾਰਿਆਂ ਦੇ ਲਈ, ਤੇ ਇੱਕ ਬੇਨਤੀ ਕਰਾਂ ਗੁਰਮੁਖ ਪਿਆਰਿਓ, ਰਾਜਵੀਰ ਵੀਰ ਜਿਹੜਾ ਸਾਡਾ ਹੈ ਉਹ ਹੌਸਪੀਟਲ ਦੇ ਵਿੱਚ ਹੈ। ਪਤਾ ਨਹੀਂ ਰਾਜਵੀਰ ਵਰਗੇ ਕਿੰਨੇ ਕੁ ਵੀਰ ਨੇ, ਆਪਾਂ ਸਾਰਿਆਂ ਦੀ ਅਰਦਾਸ ਕਰਨੀ ਹੈ। ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਆਪਾਂ ਸਾਰਿਆਂ ਦੀ ਅਰਦਾਸ ਕਰਨੀ ਹੈ ਕਿ ਸਤਿਗੁਰੂ ਮਹਾਰਾਜ ਇਹ ਖੁਸ਼ੀਆਂ ਭਰੇ ਜਿਹੜੇ ਦਿਨ ਨੇ, ਸਤਿਗੁਰੂ ਮਹਾਰਾਜ ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਓ, ਕਿਸੇ ਨੂੰ ਦੁੱਖ ਨਾ ਆਵੇ। ਮੇਰੇ ਮਾਲਕ ਜੀ ਸਭ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਦਿਓ। ਮੇਰੇ ਸੱਚੇ ਪਾਤਸ਼ਾਹ ਸਭ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਓ ਸੱਚੇ ਪਾਤਸ਼ਾਹ ਜੀ, ਕਿਸੇ ਨੂੰ ਕੋਈ ਦੁੱਖ ਤਕਲੀਫ ਕੋਈ ਤੰਗੀ ਜਿਹੜੀ ਹੈ ਉਹ ਨਾ ਆਵੇ, ਸਾਰੇ ਆਪਣੇ ਪਰਿਵਾਰਾਂ ਦੇ ਵਿੱਚ ਹਸੀ ਖੁਸ਼ੀ ਜਿਹੜੇ ਆ ਉਹ ਰਹਿਣ। ਮੇਰੇ ਮਾਲਕ ਜੀ ਐਸੀ ਕਿਰਪਾ ਕਰਿਓ, ਸੱਚੇ ਸਤਿਗੁਰੂ ਜੀ ਐਸੀ ਮਿਹਰ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਐਸੀ ਕਿਰਪਾ ਕਰਿਓ। ਗੁਰਮੁਖ ਪਿਆਰਿਓ, ਮੈਂ ਕਈ ਵਾਰੀ ਬੇਨਤੀਆਂ ਜਿਹੜੀਆਂ ਨੇ ਸੰਗਤ ਨਾਲ ਸਾਂਝੀਆਂ ਕੀਤੀਆਂ ਨੇ, ਆਪਾਂ Gurbani ਦੇ ਪਾਠ ਕਰੀਏ, ਸਤਿਗੁਰੂ ਦੀ ਪਾਵਨ ਬਾਣੀ ਦੇ ਜਾਪ ਕਰੀਏ ਜਿੰਨਾ ਹੋ ਸਕਦਾ, ਤੇ ਆਪਾਂ ਆਪਣਿਆਂ ਦੇ ਵਿੱਚ ਖੁਸ਼ ਹਾਂ। ਤੇ ਗੁਰਮੁਖ ਪਿਆਰਿਓ, ਹਰ ਕਿਸੇ ਨੂੰ ਆਪਣੇ ਪਰਿਵਾਰ ਦੇ ਵਿੱਚ ਰਹਿਣ ਦਾ, ਖੁਸ਼ ਹੋਣ ਦਾ ਪੂਰਾ ਹੱਕ ਹੈ, ਅਧਿਕਾਰ ਹੈ। ਜੇ ਆਪਾਂ ਕਿਸੇ ਲਈ ਅੱਜ ਮੰਗਾਂਗੇ ਤੇ ਸਤਿਗੁਰੂ ਮਹਾਰਾਜ ਸਾਡੇ ਲਈ ਵੀ ਜਿਹੜਾ ਹੈ ਚੰਗਾ ਹੀ ਕਰੇਗਾ। ਗੁਰਮੁਖ ਪਿਆਰਿਓ, ਜਦੋਂ ਆਪਾਂ ਕਿਸੇ ਦੀ ਸੁੱਖ ਸ਼ਾਂਤੀ ਦੀ ਖਬਰ ਨੂੰ ਲੱਭਾਂਗੇ ਨਾ, ਜਦੋਂ ਆਪਾਂ ਕਿਸੇ ਦੇ ਲਈ ਅੱਗੇ ਹੋਵਾਂਗੇ ਤੇ ਸਤਿਗੁਰੂ ਮਹਾਰਾਜ ਸਾਡੇ ਉੱਪਰ ਵੀ ਜਿਹੜੀ ਹੈ ਉਹ ਕਿਰਪਾ ਕਰਨਗੇ। ਗੁਰਮੁਖ ਪਿਆਰਿਓ, ਇਸ ਚੀਜ਼ ਨੂੰ ਜਰਾ ਸਮਝ ਕੇ ਚੱਲਿਆ ਜੇ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਵਿਚਾਰ ਕੇ ਚੱਲਿਆ ਜੇ। ਤੇ ਸਾਧ ਸੰਗਤ, ਮਹਾਂਪੁਰਖਾਂ ਨੇ ਕਹਿ ਦਿੱਤਾ, ਕਹਿੰਦੇ ਭਾਈ ਹੁਣ ਕੇਵਲ ਪਰਮਾਤਮਾ ਹੀ ਚਮਤਕਾਰ ਕਰ ਸਕਦਾ ਹੈ, ਸਤਿਗੁਰੂ ਮਹਾਰਾਜ ਹੀ ਚਮਤਕਾਰ ਕਰ ਸਕਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਆਪਾਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ। ਆਪਾਂ ਬਾਣੀ ਵਿੱਚੋਂ ਬਚਨ ਪੜ੍ਹਦੇ ਹਾਂ ਨਾ, ਮੇਰੇ ਸਤਿਗੁਰੂ ਕਹਿੰਦੇ ਨੇ, ਜਿਸ ਅੱਗੇ ਜ਼ੋਰ ਨਾ ਚੱਲਈ ਖਲੇ ਕੀਚੈ ਅਰਦਾਸ। ਪਾਤਸ਼ਾਹ ਕਹਿੰਦੇ ਉਹਦੇ ਅੱਗੇ ਜ਼ੋਰ ਨਹੀਂ ਚੱਲ ਸਕਦਾ, ਉਹਦੇ ਅੱਗੇ ਕੇਵਲ ਦੋਵੇਂ ਹੱਥ ਜੋੜ ਕੇ ਨਿਮਰਤਾ ਭਾਵਨਾ ਦੇ ਨਾਲ ਅਰਦਾਸ ਕੰਮ ਕਰਦੀ ਹੈ। ਸਿੱਖੋ, ਜੇ ਅਸੀਂ ਅਰਦਾਸ ਕਰਨ ਦੇ ਵਿੱਚ ਕਾਮਯਾਬ ਹੋ ਗਏ, ਜੇ ਸਾਡੀ ਅਰਦਾਸ ਪਰਮਾਤਮਾ ਨੇ ਕਬੂਲ ਕਰ ਲਈ, ਜੇ ਸਾਡੀ ਅਰਦਾਸ ਦੇ ਵਿੱਚ ਸਾਧ ਸੰਗਤ ਪਰਮਾਤਮਾ ਨੂੰ ਅਸੀਂ ਰਿਝਾ ਲਿਆ, ਸਤਿਗੁਰੂ ਜੀ ਕਿਰਪਾ ਕਰਿਓ, ਤੇ ਪਿਆਰਿਓ ਮੈਂ ਕਹਿਣਾ ਸਤਿਗੁਰੂ ਮਹਾਰਾਜ ਜਿਹੜੀ ਹੈ ਸਾਡੇ ਤੇ ਕਿਰਪਾ ਕਰ ਦੇਣਗੇ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਆ। ਗੁਰਮੁਖ ਪਿਆਰਿਓ, ਅਰਦਾਸ ਸਭ ਤੋਂ ਵੱਡੀ ਆ। ਪਾਤਸ਼ਾਹ ਕਹਿੰਦੇ ਜਿਹਦੇ ਅੱਗੇ ਜ਼ੋਰ ਨਹੀਂ ਚੱਲ ਸਕਦਾ, ਉਹਦੇ ਅੱਗੇ ਕੇਵਲ ਅਰਦਾਸ ਚੱਲ ਸਕਦੀ ਹੈ। ਉਹ ਪਰਮਾਤਮਾ ਨੂੰ ਆਪਾਂ ਅਰਦਾਸ ਕਰੀਏ, ਸਾਰੇ ਜਾਣੇ ਮਿਲ ਕੇ, ਸਾਰੇ ਜਾਣੇ ਮਿਲ ਕੇ ਅਰਦਾਸ ਕਰੀਏ, ਹੇ ਮੇਰੇ ਮਾਲਕ ਜੀ, ਹੇ ਸਤਿਗੁਰੂ ਜੀ ਕਿਰਪਾ ਕਰਿਓ। ਪਿਆਰਿਓ, ਪਾਤਸ਼ਾਹ ਕਹਿੰਦੇ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਕਹਿੰਦੇ ਨਾ ਕੋਈ ਵੈਰੀ ਹੈ ਤੇ ਨਾ ਹੀ ਕੋਈ ਬੇਗਾਨਾ, ਕਹਿੰਦੇ ਸਾਰੇ ਆਪਣੇ ਹੀ ਨੇ। ਸਿੱਖੋ, ਜਦੋਂ ਸਾਰਿਆਂ ਨੂੰ ਅਸੀਂ ਆਪਣੇ ਸਮਝਦੇ ਹਾਂ ਤੇ ਪਾਤਸ਼ਾਹ ਕਹਿੰਦੇ ਫਿਰ ਯਾਦ ਰੱਖਿਓ, ਕਹਿੰਦੇ ਤੁਹਾਡੇ ਸਿਰ ਕੋਈ ਦੁੱਖ ਤਕਲੀਫ ਜਿਹੜਾ ਹੈ ਉਹ ਬਿਲਕੁਲ ਆ ਹੀ ਨਹੀਂ ਸਕਦਾ। ਕਹਿੰਦੇ ਇਹ ਪਰਮਾਤਮਾ ਨੇ ਆਪਣੇ ਆਪ ਕਿਰਪਾ ਕਰਨੀ ਹੈ, ਸੱਚੇ ਸਤਿਗੁਰ ਨੇ ਜਿਹੜੀ ਹੈ ਆਪਣੇ ਆਪ ਕਿਰਪਾ ਕਰ ਦੇਣੀ ਹੈ। ਗੁਰਮੁਖ ਪਿਆਰਿਓ, ਇੱਕ ਬੇਨਤੀ ਨੂੰ ਥੋੜ੍ਹਾ ਜਿਹਾ ਸਮਝ, ਇੱਕ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਆ ਜੇ। ਪਾਤਸ਼ਾਹ ਕਹਿੰਦੇ ਆਪੇ ਨਿਰਮਲ ਏਕ ਤੂੰ ਹੋਰ ਬੰਦੈ ਧੰਦੈ ਪਾਏ। ਪਾਤਸ਼ਾਹ ਕਹਿੰਦੇ ਬੰਦੀ, ਬੰਦੀ ਦਾ ਅਰਥ ਹੁੰਦਾ ਹੈ, ਪਾਤਸ਼ਾਹ ਕਹਿੰਦੇ ਬੰਧਨਾਂ ਦੇ ਵਿੱਚ ਬੱਝੀ ਹੋਈ, ਬੰਦੀ ਧੰਦੈ ਪਾਏ। ਕਹਿੰਦੇ ਇਹ ਸਾਰੀ ਦੁਨੀਆ ਜਿਹੜੀ ਹੈ ਉਹ ਇਸ ਤਰ੍ਹਾਂ ਫਿਰ ਰਹੀ ਹੈ, ਕਹਿੰਦੇ ਇੱਕ ਤੂੰ ਹੀ ਮਾਇਆ ਦੇ ਮੋਹ ਦੀ ਮੈਲ ਤੋਂ ਸਾਫ਼ ਹੈ ਪਰਮਾਤਮਾ, ਇੱਕ ਤੂੰ ਹੀ ਹੈ ਜੋ ਸਾਰਿਆਂ ਤੋਂ ਨਿਰਮਲ ਹੈ ਤੇ ਵੱਡਾ ਹੈ। ਹੇ ਪਾਤਸ਼ਾਹ ਜੀ, ਤੂੰ ਬੰਧਨਾਂ ਤੋਂ ਰਹਿਤ ਕਰਨ ਵਾਲਾ ਆ। ਤੇ ਪਿਆਰਿਓ ਯਾਦ ਰੱਖਿਓ, ਜਿਹੜਾ ਪਰਮਾਤਮਾ ਬੰਧਨਾਂ ਤੋਂ ਛੁਟਕਾਰਾ ਕਰਨ ਦੀ ਤਾਕਤ ਰੱਖਦਾ ਹੈ, ਸਮਰੱਥਾ ਰੱਖਦਾ ਹੈ, ਤੇ ਯਾਦ ਰੱਖਿਓ, ਗੁਰ ਰਾਖੇ ਸੇ ਉਬਰੇ ਸਾਚੇ ਸਿਉ ਲਿਵ ਲਾਏ। ਜਿਨ੍ਹਾਂ ਨੂੰ ਗੁਰੂ ਨੇ ਇਸ ਮੋਹ ਤੋਂ ਬਚਾ ਲਿਆ, ਕਹਿੰਦੇ ਪਾਤਸ਼ਾਹ ਨੇ ਜਿਨ੍ਹਾਂ ਦੀ ਬਾਂਹ ਫੜ ਲਈ, ਉਹ ਸਦਾ ਥਿਰ ਪ੍ਰਭੂ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਬਚ ਗਏ ਤੇ ਸਤਿਗੁਰੂ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ, ਮੇਰੇ ਮਾਲਕ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਉਹਨਾਂ ਤੇ ਕਿਰਪਾ ਹੋਈ। ਪਿਆਰਿਓ ਯਾਦ ਰੱਖਿਓ, ਸੱਚੇ ਸਤਿਗੁਰ ਨੇ ਐਸੀ ਕਿਰਪਾ ਕੀਤੀ, ਕਹਿੰਦੇ ਉਹਨਾਂ ਨੂੰ ਸਾਰੇ ਬੰਧਨਾਂ ਦੇ ਵਿੱਚੋਂ ਮੇਰੇ ਮਾਲਕ ਨੇ ਜਿਹੜਾ ਹੈ ਮੁਕਤ ਕਰ ਦਿੱਤਾ ਹੈ, ਸਾਰੇ ਬੰਧਨਾਂ ਦੇ ਵਿੱਚੋਂ ਉਹਨਾਂ ਨੂੰ ਮੁਕਤ ਕੀਤਾ। ਪਿਆਰਿਓ, ਇੱਕ ਇੱਕ ਚੀਜ਼ ਹੋਰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਓ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਹੋਈ, ਜਦੋਂ ਆਪਾਂ ਸਾਰੇ ਜਾਣੇ ਮਿਲ ਕੇ ਅਰਦਾਸ ਕਰਾਂਗੇ ਨਾ, ਸਾਰੇ ਜਾਣੇ ਮਿਲ ਕੇ ਆਪਾਂ ਅਰਦਾਸ ਕਰਾਂਗੇ, ਸਤਿਗੁਰੂ ਕਿਰਪਾ ਕਰੋ, ਤੇ ਇਹ ਨਹੀਂ ਪਤਾ ਕਿਹਦੀ ਅਰਦਾਸ ਪ੍ਰਵਾਨ ਹੋ ਜਾਏ। ਹੋ ਸਕਦਾ ਸਾਡੀ ਹੋ ਜਾਏ, ਹੋ ਸਕਦਾ ਕਿਸੇ ਹੋਰ ਦੀ ਹੋ ਜਾਏ, ਤੇ ਹੋ ਸਕਦਾ ਕਿਸੇ ਹੋਰ ਦੀ ਜਿਹੜੀ ਹੈ ਅਰਦਾਸ ਪਰਮਾਤਮਾ ਜੀ ਕਬੂਲ ਕਰ ਲੈਣ। ਤੇ ਯਾਦ ਰੱਖਿਓ ਪਿਆਰਿਓ, ਜਦੋਂ ਆਪਾਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਾਂਗੇ ਨਾ, ਸਤਿਗੁਰੂ ਦੇ ਚਰਨਾਂ ਤੇ ਅਰਦਾਸ ਕਰਾਂਗੇ, ਤੇ ਗੁਰਸਿੱਖੋ ਇਹ ਗੱਲ ਯਾਦ ਰੱਖਿਓ, ਮੇਰੇ ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਨਾ ਉਦੋਂ ਹੀ ਵਰਤੇਗੀ। ਆਪਾਂ ਅਰਦਾਸ ਕਰੀਏ ਸਾਰਿਆਂ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਕੱਲ੍ਹ ਵੀ ਆਪਾਂ ਬੇਨਤੀ ਸਾਂਝੀ ਕੀਤੀ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਹਾਂਗੀਰ ਬਾਦਸ਼ਾਹ ਦੇ ਲਈ ਜਾਪ ਕੀਤੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ, ਤੇ ਜੇ ਸਤਿਗੁਰ ਚਾਹੁੰਦੇ ਵੀ ਇਹ ਤੇ ਬਾਦਸ਼ਾਹ ਦਾ ਜਿਹੜਾ ਹੈ ਹੁਕਮ ਸੀ, ਜਿੱਥੇ ਕਿ ਬਾਦਸ਼ਾਹ ਦੀ ਹਕੂਮਤ ਦੇ ਵਿੱਚ ਸਾਡੇ ਪਿਤਾ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀ, ਇਹਦੇ ਲਈ ਜਾਪ ਕਿਉਂ ਕਰੀਏ? ਨਹੀਂ, ਪਰ ਸਤਿਗੁਰਾਂ ਨੇ ਉਸ ਗੱਲ ਨੂੰ ਮੋਹਤਬਾਰ ਰੱਖਿਆ। ਪਾਤਸ਼ਾਹ ਕਹਿੰਦੇ ਨਾ ਕੋ ਵੈਰੀ ਨਹੀਂ ਬੇਗਾਨਾ। ਸਤਿਗੁਰੂ ਕਹਿੰਦੇ ਨਾ ਕੋਈ ਵੈਰੀ ਹੈ ਤੇ ਨਾ ਕੋਈ ਬੇਗਾਨਾ, ਕਹਿੰਦੇ ਸਾਡੇ ਲਈ ਸਾਰੇ ਆਪਣੇ ਨੇ। ਤੇ ਗੁਰਸਿੱਖੋ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਕ ਹੋਣ ਦਾ ਹੋਕਾ ਦੇ ਰਹੇ ਨੇ, ਤੇ ਉੱਥੇ ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਇੱਕ ਹੋਈਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਿਧਾਂਤ ਤੇ ਚੱਲੀਏ। ਤੇ ਸਤਿਗੁਰੂ ਕਹਿੰਦੇ ਨੇ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਕਹਿੰਦੇ ਸਾਡੇ ਲਈ ਕੋਈ ਵੈਰੀ ਨਹੀਂ, ਕੋਈ ਬੇਗਾਨਾ ਨਹੀਂ, ਕਹਿੰਦੇ ਸਾਰੇ ਆਪਣੇ ਨੇ, ਕਹਿੰਦੇ ਅਸੀਂ ਸਾਰਿਆਂ ਨੂੰ ਆਪਣੇ ਸਮਝਦੇ ਹਾਂ। ਤੇ ਗੁਰਸਿੱਖੋ, ਜਿਹੜਾ ਗੁਰੂ ਸਾਰਿਆਂ ਨੂੰ ਆਪਣੇ ਸਮਝਦਾ ਤੇ ਯਾਦ ਰੱਖਿਓ ਸਾਡਾ ਵੀ ਫਰਜ਼ ਬਣਦਾ ਅਸੀਂ ਸਾਰਿਆਂ ਨੂੰ ਇੱਕ ਸਮਝੀਏ। ਬੰਦੀ ਸਿੰਘਾਂ ਲਈ ਅਰਦਾਸ ਕਰੀਏ, ਜਿਹੜੇ ਦੁਖੀ ਨੇ, ਦੁਖਿਆਰੇ ਨੇ, ਉਹਨਾਂ ਲਈ ਅਰਦਾਸ ਕਰੀਏ। ਤੇ ਯਾਦ ਰੱਖਿਓ ਗੁਰਸਿੱਖੋ, ਆਪਾਂ ਰਾਜਵੀਰ ਦੇ ਲਈ ਵੀ ਅਰਦਾਸ ਕਰੀਏ ਤੇ ਉਹਨਾਂ ਸਾਰਿਆਂ ਲਈ ਅਰਦਾਸ ਕਰੀਏ ਜਿਹੜੇ ਕਿ ਨਿਰਦੋਸ਼ ਨੇ, ਸਜ਼ਾਵਾਂ ਕੱਟ ਰਹੇ ਨੇ, ਤੇ ਜਾਂ ਫਿਰ ਜਿਹੜੇ ਹਸਪਤਾਲਾਂ ਦੇ ਵਿੱਚ ਨੇ ਤੇ ਪਿਆਰਿਓ ਆਪਣਾ ਇਲਾਜ ਨਹੀਂ ਕਰਵਾ ਸਕਦੇ। ਤੇ ਪਰਮਾਤਮਾ ਅੱਗੇ ਅਰਦਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਸਾਰਿਆਂ ਨੂੰ ਤੰਦਰੁਸਤੀ ਠੀਕ ਦਿਓ, ਸੱਚੇ ਪਾਤਸ਼ਾਹ ਸਾਰਿਆਂ ਨੂੰ ਠੀਕ ਕਰ ਦਿਓ, ਆਪੋ ਆਪਣੇ ਘਰਾਂ ਦੇ ਵਿੱਚ ਤਿਉਹਾਰਾਂ ਦੇ ਦਿਨ ਸਾਰੇ ਮੌਜੂਦ ਰਹਿਣ। ਤੇ ਜਿਹੜੇ ਪਰਦੇਸੀ ਗਏ ਨੇ ਸਤਿਗੁਰੂ ਮਹਾਰਾਜ ਉਹਨਾਂ ਤੇ ਵੀ ਕਿਰਪਾ ਕਰਿਓ, ਉਹਨਾਂ ਦੀਆਂ ਜਿਹੜੀਆਂ ਮਜਬੂਰੀਆਂ ਨੇ ਉਹਨਾਂ ਨੂੰ ਠੀਕ ਕਰਿਆ ਜੇ, ਆਪੋ ਆਪਣੇ ਪਰਿਵਾਰਾਂ ਦੇ ਵਿੱਚ ਸਾਰੇ ਵਾਪਸ ਆਉਣ। ਤੇ ਸਤਿਗੁਰੂ ਮਹਾਰਾਜ ਪੰਜਾਬ ਦੀ ਧਰਤੀ ਤੇ ਕਿਰਪਾ ਕਰਿਓ, ਪੰਜਾਬ ਤੇ ਕਿਰਪਾ ਕਰਿਓ ਤੇ ਸਾਰਿਆਂ ਤੇ ਕਿਰਪਾ ਕਰਿਓ, ਤੇ ਸਤਿਗੁਰੂ ਮਹਾਰਾਜ ਜੀ ਫੇਰ ਕਿਰਪਾ ਕਰਨਗੇ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।